ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗਹਿ ਡਾਰ।
ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ।
ਕਬੀਰਾ ਇੱਥੇ ਯਮਕ ਲਾ ਦੇਣੀ ਹੈ। ਤੁਹੀ ਕਬੀਰ ਤੂੰ, ਇੱਥੇ ਵਿਸਰਾਮ ਹੈ। ਤੇਰੋ ਨਾਉ ਕਬੀਰ।
ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜਹਿ ਸਰੀਰ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਾਕੈ ਕੋਏ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨਾ ਕੋਏ। RAM ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ।
ਕਸੌਟੀ ਉਚਾਰਨ ਕਰਨਾ, ਕਸੋਟੀ ਨਹੀਂ ਕਹਿਣਾ। ਕਸੌ ਊੜਾ ਬੰਦ ਮੂੰਹ ਵਾਲਾ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ।
ਕਬੀਰ ਊਜਲ ਪਹਿਰਹਿ ਕਾਪਰੇ, ਪਾਨ ਸੁਪਾਰੀ ਖਾਹਿ। ਏਕਸ ਹਰ ਕੇ ਨਾਮ ਬਿਨ, ਬਾਧੇ ਜਮਪੁਰ ਜਾਹੇ। ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਕਬੀਰ ਹਾਡ ਜਰੇ ਜੋ ਲਾਕਰੀ, ਕੇਸ ਜਰੇ ਜੋ ਘਾਸ। ਇਹੋ ਜਗ ਜਰਤਾ ਦੇਖ ਕੈ, ਭਇਓ ਕਬੀਰ ਉਦਾਸ। ਕਬੀਰ ਗਰਭ ਨ ਕੀਜੀਐ।
ਕਬੀਰ ਗਰਭ ਨਾ ਕੀਜੀਐ। ਗਰਭ, ਹਾਂ ਗਰਭ।
ਚਾਮ ਲਪੇਟੇ ਹਾਡ, ਹੈਵਰ ਉਪਰ ਛੱਤਰ ਸਿਰ ਤਰ, ਤੇ ਫੁਨ ਧਰਨੀ ਗਾਡ।
ਹੈਵਰ ਉਪਰ ਛਤਰ ਤਾਰ, ਇੱਥੇ ਵਿਸਰਾਮ। ਹੈਵਰ ਉਪਰ ਛਤਰ ਤਾਰ, ਇੱਥੇ ਵਿਸਰਾਮ। ਤੇ ਫੁਨ ਧਰਨੀ ਗਾਡ।
ਕਬੀਰ ਗਰਭ ਨਾ ਕੀਜੀਐ, ਊਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ, ਊਪਰ ਜਾਮੈ ਘਾਸ। ਕਬੀਰ ਗਰਭ ਨਾ ਕੀਜੀਐ, ਰੰਕ ਨਾ ਹਸੀਐ ਕੋਏ। ਅਜਹੁ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਏ। ਕਬੀਰ ਗਰਭ ਨਾ ਕੀਜੀਐ, ਦੇਹੀ ਦੇਖ ਸੁਰੰਗ।
ਹਾਂ, ਗਰਭ ਬੱਬੇ ਨਾਲ ਹੀ ਬੋਲਣਾ ਹੈ, ਗਰਭ ਨਹੀਂ ਕਹਿਣਾ।
ਆਜ ਕਾਲ ਤਜ ਜਾਹੋਗੇ।
ਹਾਂ, ਇਹ ਆਜ ਪਾਠ ਹੈ, ਇੱਥੇ ਪੋਥੀਆਂ 'ਚ ਆਗ ਹੀ ਛਪਿਆ ਹੋਇਆ ਸੀ। ਆਜ ਕਾਲ ਤਜ ਜਾ ਹੋਗੀ।
ਜੋ ਕਾਂਚੁਰੀ ਭੁਯੰਗ।
ਭੁਯੰਗ ਉਚਾਰਨ ਕਰਨਾ।
ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ। ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ। ਪਾਂਚੋ ਲੜਕਾ ਲੜਕਾ ਜਾਰ ਕੈ, ਰਹਿ RAM ਲਿਵ ਲਾਗ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਇ। ਸਾਝਾ ਕਰੈ ਕਬੀਰ ਸਿਓ, ਹਰ ਸੰਗ ਬਨਜ ਕਰੇ। ਕਬੀਰ ਇਹ ਚਿਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ, ਤਿਨ ਕੋ ਗੁੜ ਲੈ ਖਾਹਿ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਓ ਭਲ ਜੋਗ।
ਹਾਂ, ਪੜਬੇ ਸਿਓ ਭਲ ਜੋਗ।
ਭਗਤ ਨਾ ਛਾਡੋ RAM ਕੀ, ਭਾਵੈ ਨਿੰਦੋ ਲੋਗ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ। RAM ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੈ, ਚੌਹ ਦਿਸ ਲਾਗੀ ਆਗ। ਖਿੰਥਾ ਜਾਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ।
ਹਾਂ, ਇਹ ਇਹ ਖਾਪਰ ਫੂਟ ਮਫੂਟ ਨਖੇਰ ਕੇ ਪੜਨਾ, ਕਿਤੇ ਫੂਟਮ ਫੂਟ ਨਹੀਂ ਕਹਿ ਜਾਣਾ।
ਜੋਗੀ ਬਪੜਾ ਖੇਲਿਓ,
ਖਾਪਰ ਫੂਟ ਮਫੂਟ।
ਜੋਗੀ ਬਪੜਾ ਖੇਲਿਓ, ਆਸਨ ਰਹੀ ਬਿਭੂਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।